ਦੋ
ਆਓ ਦੇਖੋ, ਇਹ ਬੱਚੇ ਨੇ ਤਮਾਕੂ ਲਿਆ ਏ।
ਹੈ ਬਟਨਾਂ ਦੀ।
ਕੀ ਕੀ ਹੈ? ਸਿਗਰਟ, ਤਮਾਕੂ। ਇਹ ਸਿਗਰਟ ਤਮਾਕੂ ਤੁਸੀਂ ਦਿੱਤਾ ਜੀ ਬੱਚੇ ਨੂੰ?
ਉਹਨਾਂ ਨੂੰ ਸਿਰਫ ਪੈਸੇ ਤੱਕ ਮਤਲਬ ਆ ਵੀ ਸਾਡੀ ਅਸੀਂ ਕਮਾਈ ਕਿੱਦਾਂ ਕਰਨੀ ਹੈ। ਉਹਨਾਂ ਨੂੰ ਪੰਜਾਬ ਨਾਲ ਨਹੀਂ ਮਤਲਬ, ਉਹਨਾਂ ਨੂੰ ਪੰਜਾਬ ਦੇ ਭਵਿੱਖ ਨਾਲ ਨਹੀਂ, ਉਹਨਾਂ ਨੂੰ ਸਾਡੇ ਬੱਚਿਆਂ ਨਾਲ ਨਹੀਂ।
ਹੂੰ
ਇਹਨਾਂ 'ਚ ਬਹੁਤੇ ਲੋਕ ਉਹ ਆ ਜਿਹੜੇ ਖਾਂਦੇ ਵੀ ਇੱਥੋਂ ਆ, ਰਹਿਣ ਬਸੇਰੇ ਵੀ ਉਹਨਾਂ ਦੇ ਇੱਥੋਂ ਆ, ਪਰ ਪੰਜਾਬ ਨਾਲ ਵਫਾ ਨਹੀਂ ਕਮਾ ਰਹੇ। ਪਤਾ ਹੋਣ ਦੇ ਬਾਵਜੂਦ ਵੀ ਉਹ ਖੁੱਲ੍ਹੇ ਆਮ, ਉਹ ਵੀ ਚੰਡੀਗੜ੍ਹ ਅਲਾਂਟੇ ਮੇਨ ਸਪੋਰਟ ਦੇ ਉੱਪਰ ਉਹ ਇਸ ਤਰੀਕੇ ਨਾਲ ਜਿਹੜਾ ਨਸ਼ਾ ਸਪਲਾਈ ਕਰ ਰਹੇ ਆ, ਜਿਹਦਾ ਮਤਲਬ ਕਿ ਉਹਨਾਂ ਨੂੰ ਡਰ ਨਹੀਂ, ਕਿਉਂਕਿ ਇੱਥੇ ਪੁਲਿਸ ਵੀ ਆਮ ਘੁੰਮਦੀ ਆ, ਦੇਖੋ ਨਾਲ ਹੀ ਤਾਂ ਚੌਂਕੀ ਆ।
ਹੂੰ
ਚਿੱਟੇ ਦਾ ਸ਼ਰੇਆਮ ਵਪਾਰ ਜਿਹੜਾ ਆ ਬਵੰਜਾ ਸੈਕਟਰ ਜਾ ਵੜੋ, ਤਰਤਾਲੀ ਸੈਕਟਰ ਜਾ ਵੜੋ, ਸ਼ਰੇਆਮ ਹੱਥਾਂ ਦੇ ਵਿੱਚ ਪੁੜੀਆਂ ਲੈ ਕੇ ਇਹਨਾਂ ਦੇ ਨਿਆਣਿਆਂ ਤੱਕ ਇਦਾਂ ਲੈ ਕੇ ਫਿਰਦੇ ਹੁੰਦੇ, ਪੰਜ ਪੰਜ ਸੌ ਰੁਪਏ ਦੀ ਇੱਕ ਬਿੱਟ, ਜਿੱਦਾਂ ਕੋਈ ਸਬਜ਼ੀ ਵੇਚਣ ਵਾਲਾ ਫਿਰਦਾ ਹੁੰਦਾ। ਸਾਡਾ ਪੰਜਾਬ ਸਾਡਾ ਘਰ ਆ, ਤੇ ਤੁਹਾਨੂੰ ਇੱਕ ਪ੍ਰਵਾਸੀ ਆ ਕੇ ਕਹਿ ਦੇਵੇ ਚੱਲ ਪਰੇ ਲੈ ਜਾ ਇਹਨੂੰ ਆ ਕੇ, ਤੇ ਬਾਬਾ ਉੱਤੇ ਬੀਤੂ ਕੀ, ਉਹ ਬੰਦੇ ਦਾ ਤਾਂ ਪਹਿਲੇ ਹੀ ਮਰਨ ਹੋ ਜਾਣਾ।
ਦੋ।
ਆਓ ਦੇਖੋ, ਇਹ ਬੱਚੇ ਨੇ ਤਮਾਕੂ ਲਿਆ ਏ।
ਹੈ ਬਟਨਾਂ ਦੀ।
ਇਹ ਕੀ ਲੈ ਕੇ ਆਇਆ?
ਉਹ ਸਿਗਰਟਾਂ ਮਾਰ।
ਕੀ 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 ਆ? ਸਿਗਰਟ, ਤਮਾਕੂ ਇੱਥੋਂ ਲੈ ਕੇ ਆਇਆ। ਇਹ ਸਿਗਰਟ ਤਮਾਕੂ ਤੁਸੀਂ ਦਿੱਤਾ ਜੀ ਬੱਚੇ ਨੂੰ? ਇਲਾਂਟੇ ਮਾਲ ਚੰਡੀਗੜ੍ਹ ਦੇ ਨੇੜਲੇ ਪਾਸੇ ਕੁਝ ਲੋਕਾਂ ਦੇ ਵੱਲੋਂ ਜਿਹੜਾ ਇੱਥੇ ਤਮਾਕੂ ਮੁਹੱਈਆ ਕਰਵਾਇਆ ਜਾ ਰਿਹਾ ਸੀ ਕਰਵਾਇਆ ਜਾ ਰਿਹਾ ਸੀ ਤਾਂ ਖਾਸ ਤੌਰ ਤੇ ਨਾਬਾਲਗ ਬੱਚੇ ਵੀ ਨਹੀਂ ਸੀ ਬਖਸ਼ੇ ਜਾ ਰਹੇ। ਇਸੇ ਦੇ ਸੰਬੰਧ ਵਿੱਚ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਕਾਰਵਾਈ ਕੀਤੀ ਹੋਈ ਨਜ਼ਰ ਆ ਰਹੀ ਹੈ। ਤਾਂ ਖਾਸ ਤੌਰ ਤੇ ਜਿਹੜੇ ਇਹਨਾਂ ਦੇ ਤਮਾਕੂ, ਸਿਗਰਟ, ਬੀੜੀ ਵਾਲੇ ਝੋਲੇ ਸੀ, ਉਹ ਪ੍ਰਸ਼ਾਸਨ ਦੇ ਵੱਲੋਂ ਭਰ ਲਏ ਗਏ ਨੇ ਔਰ ਦੇਖਣਾ ਹੋਵੇਗਾ ਕਿ ਇਹਨਾਂ ਵੱਖ-ਵੱਖ ਧਾਰਾਵਾਂ ਦੇ ਤਹਿਤ ਕਿਹੜੀ ਬਣਦੀ ਹੋਈ ਕਾਰਵਾਈ ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾਂਦੀ ਹੈ, ਕਿਉਂਕਿ ਜੇ ਅਸੀਂ ਲੀਗਲ ਤੌਰ ਤੇ ਗੱਲ ਕਰਦੇ ਹਾਂ, ਦੋ ਹਜ਼ਾਰ ਸੋਲਾਂ ਦੇ ਵਿੱਚ ਜਿਹੜਾ ਭਾਰਤ ਸਰਕਾਰ ਦੇ ਵੱਲੋਂ ਰੂਰਲ ਰੈਗੂਲੇਸ਼ਨ ਬਣਿਆ ਸੀ, ਉਹਦੇ ਵਿੱਚ ਸੱਤ ਸਾਲ ਦੀ ਸਜ਼ਾ ਤੇ ਇੱਕ ਲੱਖ ਰੁਪਇਆ ਜੁਰਮਾਨਾ ਜਿਹੜਾ ਵੀ ਨਾਬਾਲਗ ਬੱਚੇ ਨੂੰ ਸਿਗਰਟ, ਤਮਾਕੂ ਜਾਂ ਇਦਾਂ ਦੀਆਂ ਚੀਜ਼ਾਂ ਮੁਹੱਈਆ ਕਰਵਾਉਂਦਾ। ਤਾਂ ਹਾਲ ਦੇ ਵਿੱਚ ਅਸੀਂ ਸੀਸੀਟੀਵੀ ਦੇ ਜ਼ਰੀਏ ਜਾਂ ਬਹੁਤ ਸਾਰੀਆਂ ਹੋਰ ਆਪਣੇ ਐਂਗਲ ਤੋਂ ਉਹਨਾਂ ਤਸਵੀਰਾਂ ਨੂੰ ਸ਼ੂਟ ਕਰਨ ਦਾ ਯਤਨ ਕੀਤਾ, ਜਿਸ ਜ਼ਰੀਏ ਇਹਨਾਂ ਦੇ ਵੱਲੋਂ ਨਾਬਾਲਗ ਬੱਚਿਆਂ ਨੂੰ ਜਿਹੜੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਮੁਹੱਈਆ ਕਰਵਾਈਆਂ ਜਾਂਦੀਆਂ ਨੇ। ਤੇ ਮੌਕੇ ਤੇ ਚੰਡੀਗੜ੍ਹ ਪ੍ਰਸ਼ਾਸਨ ਪਹੁੰਚਿਆ ਹੈ, ਆਫੀਸਰ ਸਾਹਿਬਾਨ ਨੇ, ਪਰ ਦੇਖਣਾ ਹੋਵੇਗਾ ਕਿ ਇਹਨਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕਿਹੜੀਆਂ-ਕਿਹੜੀਆਂ ਧਾਰਾਵਾਂ ਦੇ ਤਹਿਤ ਇਹਨਾਂ ਲੋਕਾਂ ਦੇ ਖਿਲਾਫ ਬਣਦੀ ਹੋਈ ਕਾਰਵਾਈ ਕੀਤੀ ਜਾ ਰਹੀ ਹੈ। ਬਹੁਤ ਸਾਰੀਆਂ ਹੋਰ ਵੀ ਅਜਿਹੀਆਂ ਤਸਵੀਰਾਂ ਨੇ, ਪਰ ਇੱਕ ਤਸਵੀਰ ਚੰਡੀਗੜ੍ਹ ਦੇ ਅਲਾਂਟੇ ਮਾਲ ਦੇ ਨੇੜਲੇ ਪਾਸੇ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਔਰ ਇਸ ਮਾਮਲੇ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਮੌਕੇ ਤੇ ਪੈਰਵਾਈ ਕੀਤੀ ਜਾ ਰਹੀ ਹੈ ਤੇ ਖਾਸ ਤੌਰ ਤੇ ਇਹ ਝੋਲਾ ਪਿਆ ਹੋਇਆ ਏ, ਜਿਹੜਾ ਇੱਕ ਵੱਡਾ ਝੋਲਾ ਕਈ ਕਿਲੋਆਂ ਦਾ ਭਰਿਆ ਹੋਇਆ ਤੰਬਾਕੂ, ਸਿਗਰਟ, ਬੀੜੀਆਂ ਦੇ ਨਾਲ, ਪਰ ਇੱਥੇ ਪ੍ਰਸ਼ਾਸਨ ਦੇ ਵੱਲੋਂ ਬਣਦੀ ਹੋਈ ਕਾਰਵਾਈ ਕੀਤੀ ਜਾ ਰਹੀ ਹੈ। ਪਰ ਦੇਖਣਾ ਹੋਵੇਗਾ ਕਿ ਜਿਹੜਾ ਕੇਂਦਰ ਸਰਕਾਰ ਦਾ, ਭਾਰਤ ਸਰਕਾਰ ਦਾ ਰੂਲ ਰੈਗੂਲੇਸ਼ਨ ਬਣਿਆ ਹੋਇਆ ਏ, ਉਹਨਾਂ ਮਾਮਲਿਆਂ ਦੇ ਅਧੀਨ ਹੀ ਕਾਰਵਾਈ ਹੋਣੀ ਚਾਹੀਦੀ ਹੈ। ਔਰ ਬਾਈ ਪਰਮਿੰਦਰ ਗਿੱਲ ਹੁਣੀ ਵੀ ਸਾਡੇ ਨਾਲ ਸੀ, ਗੱਲਬਾਤ ਕਰਦੇ। ਬਾਈ, ਸਭ ਤੋਂ ਪਹਿਲਾਂ ਤਾਂ ਸਵਾਲ ਇਹ ਹੈ ਕਿ ਜਿਹੜੀ ਕਾਰਵਾਈ ਤੁਹਾਡੇ ਵੱਲੋਂ ਜਾਂ ਸਾਡੇ ਵੱਲੋਂ ਕਰਵਾਈ ਗਈ ਹੈ, ਇਸ ਚੀਜ਼ ਨੂੰ ਕਿਵੇਂ ਦੇਖਿਆ ਜਾਵੇ ਕਿ ਜਿਹੜੇ ਲੋਕਾਂ ਦੇ ਵੱਲੋਂ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਨਾਬਾਲਗ ਬੱਚਿਆਂ ਨੂੰ ਤੰਬਾਕੂ ਜਾਂ ਇਦਾਂ ਦੀਆਂ ਚੀਜ਼ਾਂ ਵੰਡੀਆਂ ਜਾ ਰਹੀਆਂ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵੱਡੀ ਗੱਲ ਤੇ ਅਹਿਮ ਗੱਲ ਆ ਜਿਹੜੀ ਤੁਸੀਂ ਕਰ ਰਹੇ ਹੋ, ਆਪਾਂ ਕਰ ਰਹੇ ਹਾਂ ਅੱਜ। ਅੱਜ ਜੋ ਵੀ ਮਸਲਾ ਹੋਇਆ, ਇੱਕ ਪ੍ਰਵਾਸੀਆਂ ਦਾ ਮੁੱਦਾ ਚੱਲਦਾ ਤੇ ਇਹਦੇ ਤੇ ਬਹੁਤ ਵੱਡੀ ਕੰਟਰੋਵਰਸੀ ਚੱਲਦੀ ਪਈ ਆ। ਕੋਈ ਕਹਿੰਦਾ ਇਹਨਾਂ ਨੂੰ ਰੱਖਣਾ ਚਾਹੀਦਾ, ਕੋਈ ਕਹਿੰਦਾ ਇਹਨਾਂ ਨੂੰ ਨਹੀਂ ਰੱਖਣਾ ਚਾਹੀਦਾ, ਕੋਈ ਕਹਿੰਦਾ ਇਹਨਾਂ ਨੂੰ ਭਜਾ ਦੇਣਾ ਚਾਹੀਦਾ, ਜਿੱਦਾਂ ਵੀ ਅੱਡੋ ਅੱਡ ਪੱਖ।
ਹੂੰ
ਪਰ ਮੈਂ ਕਹਿੰਦਾ ਵੀ ਇਹਨਾਂ ਦਾ ਪੱਖ ਵੇਖੋ ਕਰ ਕੀ ਰਹੇ ਅਸੀਂ। ਉਹਨਾਂ ਨੂੰ ਸਿਰਫ ਪੈਸੇ ਤੱਕ ਮਤਲਬ ਆ ਵੀ ਸਾਡੀ ਅਸੀਂ ਕਮਾਈ ਕਿੱਦਾਂ ਕਰਨੀ ਹੈ। ਉਹਨਾਂ ਨੂੰ ਪੰਜਾਬ ਨਾਲ ਨਹੀਂ ਮਤਲਬ, ਉਹਨਾਂ ਨੂੰ ਪੰਜਾਬ ਦੇ ਭਵਿੱਖ ਨਾਲ ਨਹੀਂ, ਉਹਨਾਂ ਨੂੰ ਸਾਡੇ ਬੱਚਿਆਂ ਨਾਲ ਨਹੀਂ।
ਹੂੰ ਗਿਣਤੀ ਦੇ ਬੰਦੇ ਜਿਹੜੇ ਹੂੰ
ਹਾਂ, ਬਹੁਤ ਆਤ ਆ ਕਹਿ ਦਈਏ ਉਹਨਾਂ ਦੀ, ਬਹੁਤ ਆਤ।
ਬਹੁਤਾਂਤ।
ਹਾਂ, ਇੱਥੇ ਚੰਡੀਗੜ੍ਹ ਅਲਾਂਟੇ ਦੇ ਵਿੱਚ ਜਿਹੜਾ ਇੱਕ ਉਹ ਪ੍ਰਵਾਸੀਆਂ ਵੱਲੋਂ ਇੱਕ ਅੱਡਾ ਚਲਾਇਆ ਜਾਂਦਾ, ਉਹਦੇ ਵਿੱਚ ਸ਼ਰੇਆਮ ਖੁੱਲ੍ਹਾ ਤੰਬਾਕੂ, ਸਿਰਗਟਾਂ, ਸਾਰਾ ਕੁਝ। ਇੱਥੋਂ ਤੱਕ ਕਿ ਜੇ ਤੁਸੀਂ ਉਹਦੇ ਤੰਬੂ ਦੇ ਉਹਦੇ ਖੋਖੇ ਦੇ ਕੋਲੇ ਕੋਈ ਗੱਡੀ ਵੀ ਪਾਰਕ ਕਰ ਲਓਗੇ ਤਾਂ ਤੁਹਾਨੂੰ ਉਹਨੇ ਸਖਤ ਲਹਿਜੇ ਦੇ ਵਿੱਚ ਕਹਿਣਾ ਵੀ ਗੱਡੀ ਇੱਥੋਂ ਪਰੇ ਲੈ ਜਾ।
ਹੂੰ ਹੂੰ ਹੋਇਆ ਤੁਹਾਡੇ ਨਾਲ ਇਦਾਂ ਕਦੇ ਅੱਗੇ?
ਜੇ ਤੁਸੀਂ ਕਹੋਗੇ, ਹੁਣ ਬੰਦਾ ਆਪਣਾ ਜਿਹੜਾ ਪੰਜਾਬੀ ਬੰਦਾ ਹੋਊਗਾ ਉਹ ਤਾਂ ਕਿਸੇ ਦੀ ਵੀ ਨਹੀਂ ਗੱਲ ਸੁਣ ਸਕਦਾ।
ਹੂੰ
ਉਹ ਬੰਦਾ ਕਹੂਗਾ, ਹੁਣ ਉਹ ਆਪਾਂ ਨੂੰ ਤਾਂ ਹੋਊਗਾ ਹੀ ਜਿਹੜਾ ਮੰਨਣਾ ਪੰਜਾਬ, ਉਹ ਕਹੂਗਾ ਸਾਡਾ ਪੰਜਾਬ ਸਾਡਾ ਘਰ ਆ, ਤੇ ਤੁਹਾਨੂੰ ਇੱਕ ਪ੍ਰਵਾਸੀ ਆ ਕੇ ਕਹਿ ਦੇਵੇ ਚੱਲ ਪਰੇ ਲੈ ਜਾ ਇਹਨੂੰ ਆ ਕੇ, ਤੇ ਬਾਬਾ ਉੱਤੇ ਬੀਤੂ ਕੀ, ਉਹ ਬੰਦੇ ਦਾ ਤਾਂ ਪਹਿਲੇ ਹੀ ਮਰਨ ਹੋ ਜਾਣਾ।
ਹੂੰ ਨਹੀਂ, ਤੁਹਾਡੇ ਨਾਲ ਹੋਈ ਕੋਈ ਇਦਾਂ ਦੀ ਅੱਗੇ ਘਟਨਾ ਕਿ ਇਹਨਾਂ ਦੇ ਵੱਲੋਂ ਕੁਝ ਕੀਤਾ ਗਿਆ ਪਹਿਲਾਂ?
ਉਹੀ ਦੱਸ ਰਿਹਾ, ਇਹਨਾਂ ਦੇ ਅੱਗੇ ਵੀ ਕਾਫੀ ਵੈਸੇ ਲਾਂਭੇ ਆਏ ਵੀ ਇਹਨਾਂ ਦੀ ਇਦਾਂ ਦੀ ਆ, ਜਿਹੜੇ ਇਹਨਾਂ ਦਾ ਬਿਹੇਵੀਅਰ ਆ ਇਦਾਂ ਦੇ, ਇਹਨਾਂ ਦਾ ਜਿਹੜਾ ਕਰਤੂਤਾਂ ਇਹ ਕਰਦੇ ਆ। ਤੇ ਮੇਰੇ ਨਾਲ ਖੁਦ ਵੀ ਇੱਕ ਦਿਨ ਜਦੋਂ ਇੱਥੇ ਗੱਡੀ ਪਾਰਕ ਕਰਤੀ ਉਹ ਵੈਸੇ ਹੀ, ਤਾਂ ਉਹ ਕਹਿੰਦੇ ਵੀ ਗੱਡੀ ਉੱਥੋਂ ਪਾਸੇ ਕਰੋ, ਤੇ ਆਪਾਂ ਕਿਹਾ ਚੱਲ ਵੀ ਹੁਣ ਖੜੀ ਆ ਗੱਡੀ ਉੱਥੇ ਵਿੱਚ ਹੀ ਆ ਨਾ ਵਿੱਚ ਉੱਥੇ।
ਹੂੰ
ਤਾਂ ਉਸ ਤੋਂ ਬਾਅਦ ਚ ਉਹਨਾਂ ਫੇਰ ਕਿਹਾ ਗਿਆ ਵੀ ਆਪਕੋ ਬੋਲਾ ਹੈ ਗਾੜੀ ਪਾਸੇ ਕਰ ਲਓ, ਕਿਉਂ ਨਹੀਂ ਕਰ ਰਹੇ ਜੇ ਉਹ। ਤਾਂ ਉਹ ਗੱਲ ਸੁਣ ਕੇ ਇਸ ਚੀਜ਼ ਦੀ ਮੈਨੂੰ ਬੜੀ ਹੈਰਾਨੀ ਹੋਈ ਵੀ ਯਾਰ ਮੈਂ ਆਪਣੇ ਇੱਕ ਹਿਸਾਬ ਦਾ ਬੰਦਾ ਘਰੇ ਵਿਹੜੇ 'ਚ ਖੜਾ ਹੁੰਦਾ ਤੇ ਉਹਨੂੰ ਤੁਹਾਡਾ ਗੁਆਂਢੀ ਆ ਕੇ ਦੂਏ ਸੂਬੇ ਦਾ ਆ ਕੇ ਤੁਹਾਨੂੰ ਕਹਿ ਦੇਵੇ ਵੀ ਕੀ ਆ ਉੱਥੇ, ਖਿੱਚ ਤਾਂ ਆਊਗੀ ਤੁਹਾਨੂੰ।
ਹੂੰ
ਤੇ ਮੈਂ ਬੜਾ ਹੈਰਾਨ ਹੋਇਆ ਵੀ ਜਿੱਦਾਂ ਮੈਂ ਕਿਸੇ ਹੋਰ ਸਟੇਟ ਸਟੂਟ ਦੇ ਵਿੱਚ ਫਿਰਦਾ ਹੋਵਾਂ ਹਨਾ, ਤੇ ਇੱਕ ਹਿਸਾਬ ਨਾਲ ਬੰਦਾ ਸ਼ੌਕ ਹੋ ਜਾਂਦਾ। ਤਾਂ ਉਹਨੇ ਜਦੋਂ ਫੇਰ ਇਸ ਲਹਿਜੇ 'ਚ ਕਿਹਾ ਤੇ ਮੈਂ ਉਹਨੂੰ ਸਵਾਲ ਕੀਤਾ ਵੀ ਤੈਨੂੰ ਮੇਰੀ ਗੱਡੀ ਦੀ ਕੀ ਤਕਲੀਫ ਆ?
ਹੂੰ
ਗੱਡੀ ਰੋਡ ਸਾਈਡ ਖੜੀ ਆ, ਤੇਰੀ ਪਰਸਨਲ ਕੋਈ ਪ੍ਰਾਪਰਟੀ ਤਾਂ ਹੈ ਨਹੀਂ ਵੀ ਤੇਰੀ ਪਰਸਨਲ ਪ੍ਰਾਪਰਟੀ ਆ ਵੀ ਉਹਦੇ ਤੇ ਖੜੀ ਆ।
ਹੂੰ
ਬੁਲਾਊਂ ਅਭੀ ਕਰੂੰ ਫੋਨ, ਅਭੀ ਬਤਾਤੇ ਹੈਂ ਆਪਕੋ। ਤਾਂ ਇੱਕ ਫੋਨ ਕੱਢਦੀ ਆ ਤੇ ਉਹ ਕਿਸੇ ਇੱਥੋਂ ਬਾਅਦ ਚੋਂ ਮੈਨੂੰ ਪਤਾ ਲੱਗਦਾ ਆਪਣੇ ਕੋਲ ਸਿੰਘਾਂ ਵੱਲੋਂ ਵੀ ਯਾਰ ਇਹ ਇਹਦੇ ਬਈ ਪੁਲਿਸ ਵਾਲੇ ਵੀ ਸਪੋਰਟ ਵਗੈਰਾ ਕਰਦੇ, ਪਤਾ ਨਹੀਂ ਕਿਉਂ ਵੀ ਉਹ ਫੋਨ ਕਰੂਗੀ ਕਿਸੇ ਨੂੰ ਫਾਇਦਾ। ਮੈਂ ਥੋੜ੍ਹਾ ਜਿਹਾ ਗਰਮ ਹੋਣ ਲੱਗਿਆ ਤੇ ਮੈਨੂੰ ਆਪਣੇ ਸਿੰਘ ਨੇ ਉੱਥੇ ਰੋਕ ਦਿੱਤਾ।
ਹੂੰ
ਉਹ ਮੈਨੂੰ ਕਹਿੰਦਾ ਵੀਰ ਨਹੀਂ ਨਹੀਂ ਯਾਰ ਐਵੇਂ ਵੀ ਤੇਰੇ ਤੇ ਆਪਣੇ ਤੇ ਪੁੱਠੀ ਪੈ ਜਾਊ, ਦੂਜੇ ਮੰਨ ਲਾ ਕੋਈ ਗਾਲ ਗੂਲ ਕੱਢੀ ਗਈ ਹਨਾ, ਕੋਈ ਲੜ ਲੁੜ ਪਿਆ, ਕੁਛ ਹੋ ਗਿਆ ਵੀ ਉਹ ਚੀਜ਼ ਹੋਊਗੀ ਇੱਕ ਤਰੀਕੇ ਨਾਲ। ਪਰ ਉਹ ਚੀਜ਼ ਮੇਰੇ ਦਿਲ ਦੇ ਵਿੱਚ ਵੜੀ, ਉਹ ਚੀਜ਼ ਪੰਚ ਕਰ ਰਹੀ ਸੀ, ਇਹ ਚੀਜ਼ ਵਾਰ-ਵਾਰ ਤੰਗ ਕਰ ਰਹੀ ਸੀ ਯਾਰ ਇਹਨੇ ਸਾਨੂੰ ਛੱਡ, ਜੇ ਮੰਨ ਲਾ ਵੀ ਸਾਡੇ ਪ੍ਰਤੀ ਇਹਨਾਂ ਦਾ ਨਜ਼ਰੀਆ ਕੀ ਆ ਉਲਟਾ। ਬਾਕੀ ਤੁਸੀਂ ਅੱਜ ਦੇਖ ਹੀ ਰਿਹਾ ਜਿਹੜੇ ਹਿਸਾਬ ਨਾਲ ਆਪਾਂ ਬਾਅਦ ਚੋਂ ਪਤਾ ਲੱਗਿਆ ਵੀ ਇਹ ਕੋਈ ਬੱਚਾ ਨਹੀਂ ਦੇਖਦੇ, ਕੁਛ ਨਹੀਂ ਦੇਖਦੇ, ਸਾਰਿਆਂ ਨੂੰ ਉਹ ਕਰਦੇ। ਫਿਰ ਆਪਾਂ ਜਿਹੜਾ ਸਟਿੰਗ ਕੀਤਾ ਕਿ ਚੌਦਾਂ ਸਾਲ ਦਾ ਬੱਚਾ, ਉਹਨੂੰ ਇਹਨੇ ਸਿਗਰਟਾਂ ਵੀ ਦਿੱਤੀਆਂ, ਉਹਨੂੰ ਇਹਨੇ ਤੰਬਾਕੂ ਵੀ ਦਿੱਤਾ। ਤੇ ਉਸ ਦੇ ਤਹਿਤ ਆਪਾਂ ਸਾਰਾ ਪਹਿਲਾਂ ਕਾਨੂੰਨ ਬਾਰੇ ਵੀ ਜਾਣਕਾਰੀ ਲਈ ਆਪਣੇ ਭਰਾ ਵਕੀਲ ਤੋਂ ਹਨਾ ਵੀ ਕੀ ਕੀ ਸੈਕਸ਼ਨ ਲੱਗਦਾ ਇਹਨਾਂ ਤੇ।
ਪਰਮਿੰਦਰ, ਇੱਕ ਗੱਲ ਮੈਨੂੰ ਇਹਦੇ 'ਚ ਹੋਰ ਦੱਸਿਓ, ਜਿਸ ਤਰੀਕੇ ਦਾ ਤੁਸੀਂ ਕਹਿੰਦੇ ਹੋ ਕਿ ਇਹ ਜਿਹੜੇ ਲੋਕ ਪ੍ਰਵਾਸੀ ਨੇ ਜਿਹੜੇ ਇਲੀਗਲ ਤੌਰ ਤੇ ਬੱਚਿਆਂ ਦੇ ਵਿੱਚ ਵੀ ਇਦਾਂ ਦੀਆਂ ਖਤਰਨਾਕ ਚੀਜ਼ਾਂ ਵੰਡਦੇ ਨੇ, ਬੱਚਿਆਂ ਦੀਆਂ ਜ਼ਿੰਦਗੀ ਦੇ ਨਾਲ ਖਿਲਵਾੜ ਹੁੰਦਾ ਹੈ, ਇਹਨਾਂ ਦਾ ਰਵੱਈਆ ਇਕੱਲਾ ਪੰਜਾਬੀਆਂ ਨੂੰ ਲੈ ਕੇ ਹੀ ਆ ਜਾਂ ਫਿਰ ਸਾਰਿਆਂ ਨੂੰ ਲੈ ਕੇ ਰਵੱਈਆ ਇਦਾਂ ਦਾ ਇਹਨਾਂ ਦਾ?
ਦੇਖੋ ਜੀ, ਖਾਸ ਕਰਕੇ ਮੈਂ ਕਹਿੰਦਾ ਜਿਹੜੇ ਜਿੱਥੇ ਤੁਸੀਂ ਰਹਿੰਦੇ ਹੋ ਨਾ ਉਸ ਦੇ ਲਈ ਤੁਹਾਨੂੰ ਵਫਾ ਜ਼ਰੂਰ ਕਮਾਉਣੀ ਚਾਹੀਦੀ ਆ। ਕਹਿੰਦੇ ਹਨਾ, ਲੱਖ ਪਰਦੇਸੀ ਹੋਈਏ ਆਪਣਾ ਦੇਸ਼ ਨਹੀਂ ਭੰਡੀ ਦਾ, ਜਿਹੜੇ ਮੁਲਕ ਦਾ ਖਾਈਏ ਉਸ ਦਾ ਬੁਰਾ ਨਹੀਂ ਮੰਗੀਦਾ। ਪਰ ਇਹਨਾਂ 'ਚ ਬਹੁਤੇ ਲੋਕ ਉਹ ਆ ਜਿਹੜੇ ਖਾਂਦੇ ਵੀ ਇੱਥੋਂ ਆ, ਰਹਿਣ ਬਸੇਰੇ ਵੀ ਉਹਨਾਂ ਦੇ ਇੱਥੋਂ ਆ, ਪਰ ਪੰਜਾਬ ਨਾਲ ਵਫਾ ਨਹੀਂ ਕਮਾ ਰਹੇ। ਤੁਸੀਂ ਦੇਖਿਆ ਹੋਣਾ ਪਿੱਛੇ ਜੇ ਜਦੋਂ ਆਪਣਾ ਆ ਹੁਣੇ ਲੜਾਈ ਦੀ ਜੰਗ ਦੀ ਕਾਲ ਆਈ ਵੀ ਪਾਕਿਸਤਾਨ ਨਾਲ ਜੰਗ ਲੱਗੀ ਆ ਤੇ ਬੜਾ ਕੁਝ ਹੋਣਾ, ਤੇ ਤੁਸੀਂ ਦੇਖਿਆ ਹੋਣਾ ਟ੍ਰੇਨਾਂ ਯੂਪੀ ਬਿਹਾਰ ਨੂੰ ਬੱਸਾਂ ਟ੍ਰੇਨਾਂ ਕਿੱਦਾਂ ਲੱਦੀਆਂ ਜਾ ਰਹੀਆਂ ਸੀ।
ਹੂੰ
ਤੇ ਫਿਰ ਉੱਥੋਂ ਸਾਫ਼ ਨਜ਼ਰ ਆਉਂਦਾ ਨਾ ਕਿ ਵੀ ਇਹ ਸਿਰਫ ਪੰਜਾਬ ਤੋਂ ਖਾਣਾ ਚਾਹੁੰਦੇ ਆ, ਪੰਜਾਬ ਦਾ ਫਾਇਦਾ ਲੈਣਾ ਚਾਹੁੰਦੇ ਆ, ਪੰਜਾਬ ਨਾਲ ਖੜ ਨਹੀਂ ਸਕਦੇ, ਖੜਨਾ ਨਹੀਂ ਚਾਹੁੰਦੇ।
ਹੂੰ
ਤੇ ਜਿਹੜਾ ਬੰਦਾ ਸਾਡੇ ਨਾਲ ਵਫਾ ਹੀ ਨਹੀਂ ਕਮਾਉਣੀ, ਜਿਹਨੇ ਔਖੇ ਸਮੇਂ ਪੰਜਾਬ ਨਾਲ ਨਹੀਂ ਖੜਨਾ, ਫਿਰ ਉਹ ਸਾਡੇ ਲੱਗਦੇ ਵੀ ਕੀ ਹੈ।
ਹੂੰ
ਤੁਸੀਂ ਅੱਜ ਆਪਾਂ ਸਟਿੰਗ ਕਰਿਆ,
ਹੂੰ
ਉਹ ਬਿਹਾਰਨ ਅੱਗੋਂ ਕਿਵੇਂ ਆਕੜਦੀ ਸੀ, ਕਿੱਦਾਂ ਆਕੜਦੀ ਸੀ, ਉਹਦਾ ਉਹਦਾ ਐਟੀਟਿਊਡ ਵੇਖਿਆ? ਇੱਕ ਬੰਦਾ ਜੇ ਕਿਸੇ ਤੋਂ ਕੋਈ ਗਲਤੀ ਹੋ ਜੇ, ਬੰਦਾ ਝੁਕਦਾ ਯਾਰ ਮੇਰੇ ਤੋਂ ਗਲਤੀ ਹੋ ਗਈ, ਨਿਮਾਣਾ ਜਿਹਾ ਬਣ ਜਾਂਦਾ, ਆਪਾਂ ਨੂੰ ਵੀ ਇਹ ਚੀਜ਼ ਆਉਂਦੀ ਆ। ਪਰ ਉਹਦੇ 'ਚ ਆਕੜ ਇੰਨੀ ਸੀ, ਉਹਦੇ 'ਚ ਐਟੀਟਿਊਡ ਇੰਨਾ ਸੀ, ਕਹਿਣ ਦਾ ਮਤਲਬ ਵੀ ਤੁਸੀਂ ਕਰ ਲਓ ਜਿਹੜਾ ਕੋਈ ਕਰਦੇ ਹੋ।
ਜਿਹੜਾ ਆਪਾਂ Sting Operation ਕੀਤਾ ਉਹਦੇ ਵਿੱਚ ਬੱਚੇ ਨੂੰ ਜਿਹੜਾ ਉਹਨਾਂ ਲੋਕਾਂ ਦੇ ਵੱਲੋਂ ਜਿਹੜੀਆਂ ਘਾਤਕ ਚੀਜ਼ਾਂ ਦਿੱਤੀਆਂ ਗਈਆਂ, ਸਿਗਰਟ, ਤੰਬਾਕੂ, ਬੀੜਾ, ਇਦਾਂ ਦਾ ਕੁਛ, ਤਾਂ ਕੀ ਲੱਗਦਾ ਕਿ ਜਿਹੜੀਆਂ ਬੱਚਿਆਂ ਨੂੰ ਇਦਾਂ ਦੀਆਂ ਚੀਜ਼ਾਂ ਦੇਣੀਆਂ ਉਹਨਾਂ ਦੇ ਧਿਆਨ ਹਿੱਤ ਨਹੀਂ ਕਿ ਕਾਨੂੰਨ ਬਣਿਆ ਹੋਇਆ ਬੱਚਿਆਂ ਨੂੰ ਇਦਾਂ ਦੀਆਂ ਖਤਰਨਾਕ ਚੀਜ਼ਾਂ ਨਹੀਂ ਦਿੱਤੀਆਂ ਜਾ ਸਕਦੀਆਂ, ਜਾਂ ਉਹਨਾਂ ਨੂੰ ਕੋਈ ਅਵੇਅਰ ਹੀ ਨਹੀਂ ਹੈਗੀ?
ਸਭ ਕੁਝ ਪਤਾ ਜੀ ਉਹਦੇ ਬਾਰੇ।
ਦੇਖੋ, ਉਹਨਾਂ ਨੂੰ ਇਸ ਚੀਜ਼ਾਂ ਦੀ ਕਿੰਨੀ ਡਰ ਨਹੀਂ ਹੋਊਗਾ, ਕੀ ਖੌਫ ਨਹੀਂ ਹੋਊਗਾ, ਜਦੋਂ ਮਤਲਬ ਇਹ ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਵੀ ਉਹ ਖੁੱਲ੍ਹੇਆਮ, ਉਹ ਵੀ ਚੰਡੀਗੜ੍ਹ ਅਲਾਂਟੇ ਮੇਨ ਸਪੋਰਟ ਦੇ ਉੱਪਰ ਉਹ ਇਸ ਤਰੀਕੇ ਨਾਲ ਜਿਹੜਾ ਨਸ਼ਾ ਸਪਲਾਈ ਕਰ ਰਹੇ ਆ, ਜਿਹਦਾ ਮਤਲਬ ਕਿ ਉਹਨਾਂ ਨੂੰ ਡਰ ਨਹੀਂ, ਕਿਉਂਕਿ ਇੱਥੇ ਪੁਲਿਸ ਵੀ ਆਮ ਘੁੰਮਦੀ ਆ।
ਹੂੰ
ਦੇਖੋ, ਨਾਲ ਹੀ ਤਾਂ ਚੌਂਕੀ ਆ, ਨਾਲ ਹੀ ਪੁਲਿਸ ਚੌਂਕੀ ਆ, ਕੋਈ ਦੂਰ ਨਹੀਂ ਹੈਗੀ। ਉੱਥੇ ਵੀ ਪੁਲਿਸ ਦੀਆਂ ਪੀਸੀਆਰਾਂ ਖੜੀਆਂ ਰਹਿੰਦੀਆਂ ਆ, ਸਾਰਾ ਕੁਝ ਆਮ ਵਰਤਾਰੇ ਵਾਂਗੂ ਵਰਤਦਾ ਆ ਉੱਥੇ, ਸਾਰੇ ਪੁਲਿਸ ਦਾ ਆਉਣਾ ਜਾਣੀ ਵੀ ਹੁੰਦੀ, ਸਾਰਾ ਕੁਝ ਹੁੰਦਾ। ਪਰ ਉਹ ਇੰਨਾ ਕੁ ਨਿੱਡਰ ਹੋ ਕੇ ਕਿਉਂ ਕਰ ਰਹੇ ਆ? ਕਿਉਂਕਿ ਉਹਨਾਂ ਨੂੰ ਕਿਸੇ ਪ੍ਰਸ਼ਾਸਨ ਦਾ ਡਰ ਨਹੀਂ। ਨੰਬਰ ਦੋ ਤੇ ਸਾਡੇ ਬੰਦੇ ਵੀ ਕੋਈ ਬੋਲ ਕੇ ਨਹੀਂ ਰਾਜੀ, ਸਾਡੇ ਕੋਈ ਕੋਈ ਬੰਦਾ ਬੋਲ ਕੇ ਨਹੀਂ ਰਾਜੀ।
ਹੂੰ
ਅੱਜ ਫਲਾਣੇ ਦਾ ਨਿਆਣਾ ਲੈਣ ਆਇਆ, ਕੱਲ੍ਹ ਨੂੰ ਤੁਹਾਡਾ ਨਿਆਣਾ ਵੀ ਲੈਣ ਜਾਣਾ ਉੱਥੇ, ਕੱਲ੍ਹ ਨੂੰ ਤੁਹਾਡੇ ਨਿਆਣੇ ਨੇ ਵੀ ਸਿਗਰਟਾਂ ਉੱਥੋਂ ਲੈਣੀਆਂ, ਕੱਲ੍ਹ ਨੂੰ ਤੁਹਾਡੇ ਨਿਆਣੇ ਨੇ ਵੀ ਜਰਦੇ ਉੱਥੋਂ ਖਰੀਦਣੇ ਆ, ਕੱਲ੍ਹ ਨੂੰ ਤੁਹਾਡਾ ਨਿਆਣਾ ਵੀ ਉੱਥੋਂ ਚਿੱਟਾ ਲੈ ਕੇ ਜਾਊਗਾ। ਇਹ ਤਾਂ ਛੱਡੋ, ਇੱਥੇ ਚਿੱਟੇ ਦਾ ਸ਼ਰੇਆਮ ਵਪਾਰ ਜਿਹੜਾ ਆ ਬਵੰਜਾ ਸੈਕਟਰ ਜਾ ਵੜੋ, ਤਰਤਾਲੀ ਸੈਕਟਰ ਜਾ ਵੜੋ, ਸ਼ਰੇਆਮ ਹੱਥਾਂ ਦੇ ਵਿੱਚ ਪੁੜੀਆਂ ਲੈ ਕੇ ਇਹਨਾਂ ਦੇ ਨਿਆਣਿਆਂ ਤੱਕ ਇਦਾਂ ਲੈ ਕੇ ਫਿਰਦੇ ਹੁੰਦੇ, ਪੰਜ ਪੰਜ ਸੌ ਰੁਪਏ ਦੀ ਇੱਕ ਬਿੱਟ, ਜਿੱਦਾਂ ਕੋਈ ਸਬਜ਼ੀ ਵੇਚਣ ਵਾਲਾ ਫਿਰਦਾ ਹੁੰਦਾ, ਇਦਾਂ ਲੈ ਲੈ ਘੁੰਮਦੇ ਆ। ਉਹ ਵੀ ਬਹੁਤ ਜਲਦੀ ਆਪਾਂ ਸਟਿੰਗ ਕਰਾਂਗੇ, ਆਪਣੇ ਕੋਲ ਸਿੰਘ ਹੈ
ਮੇਰਾ ਇਹ ਵੀ ਇੱਕ ਸਵਾਲ ਸੀ ਕਿ ਜਿੱਦਾਂ ਆਪਾਂ ਗੱਲ ਕੀਤੀ ਵੀ ਉਹਨਾਂ ਨੂੰ ਅਵੇਅਰਨੈਸ ਨਹੀਂ ਹੈਗੀ ਸੀ, ਜਾਂ ਉਹ ਅਵੇਅਰਨੈਸ ਹੋਣ ਦੇ ਬਾਵਜੂਦ ਵੀ ਬੱਚੇ ਨੂੰ ਨਹੀਂ ਦੇਣਾ ਤਾਂ ਵੀ ਉਹਨਾਂ ਦੇ ਵੱਲੋਂ ਦਿੱਤਾ ਗਿਆ। ਤੇ ਆਪਾਂ ਇੱਕ ਹੋਰ ਇੱਥੇ ਇੱਕ ਜ਼ਿਕਰ ਕਰਦੇ ਹਾਂ ਵੀ ਆਪਾਂ ਇੱਥੇ ਚਾਹ ਪੀ ਰਹੇ ਸੀ, ਇੱਕ ਉੜੀਸਾ ਦੀ ਹੋਰ ਪ੍ਰਵਾਸੀ ਭੈਣ ਸੀਗੀ, ਤਾਂ ਉਹਨਾਂ ਨੂੰ ਜਦੋਂ ਅਸੀਂ ਪੁੱਛਿਆ ਕਿ ਵੀ ਤੁਹਾਡੇ ਕੋਲ ਸਿਗਰਟਾਂ ਵੀ ਪਈਆਂ, ਬੱਚੇ ਨੂੰ ਚਾਹੀਦੀਆਂ ਦੇ ਦਿਓ, ਤਾਂ ਉਹਨੇ ਆਖਿਆ ਨਹੀਂ।
ਪਤਾ। ਹਾਂ
ਫਿਰ ਉਹਨੂੰ ਕਾਰਨ ਪੁੱਛਿਆ ਗਿਆ ਉਹਦਾ।
ਹਾਂ, ਉਰੇ ਆ ਪੁੱਤਰ, ਉਰੇ ਆ। ਦੇਖੋ, ਸਭ ਤੋਂ ਵੱਡੀ ਗੱਲ ਆ, ਆਹ ਨਿਆਣਾ ਆ, ਇਹ ਨਿਆਣੇ ਨੂੰ ਜਦੋਂ ਉੱਥੇ ਸਟਿੰਗ ਕਰਨ ਆਪਾਂ ਭੇਜਿਆ, ਉਹਨੇ ਇਹਦੇ ਸਿਰ ਤੇ ਕੋਈ ਦਸਤਾਰ ਨਹੀਂ ਵੇਖੀ, ਕੋਈ ਤੇਰਾਂ ਚੌਦਾਂ ਸਾਲ ਇਹਦੀ ਉਮਰ ਨਹੀਂ ਵੇਖੀ, ਸਾਰਾ ਕੁਝ ਦੇਤਾ ਇਹਨੂੰ, ਇਹਦੇ ਹੱਥ ਤੇ ਰੱਖਤਾ ਉਹਨੇ।
ਹੂੰ ਹਾਂ
ਦੂਜੀ ਥਾਂ ਤੇ ਆਪਾਂ ਉੱਥੋਂ ਚਾਹ ਪੀਣ ਲੱਗੇ ਤੇ ਉੱਥੇ ਇੱਕ ਪ੍ਰਵਾਸੀ ਭੈਣ ਆ, ਉਹਨੂੰ ਇਹ ਗੱਲ ਪੁੱਛਿਆ ਵੀ ਇਹ ਇਹਨੂੰ ਤੰਬਾਕੂ ਦੇ ਦੇ, ਸਿਗਰਟ ਦੇ ਦੇ, ਹਨਾ।
ਹੂੰ
ਉਹਨੇ ਪੁੱਛਿਆ, ਉਹਨੇ ਬੜੀ ਹੈਰਾਨ ਹੋ ਕੇ ਪੁੱਛਿਆ ਵੀ ਪੀਂਦਾ ਇਹ? ਜਦੋਂ ਉਹਨੇ ਹੈਰਾਨ ਹੋ ਕੇ ਪੁੱਛਿਆ ਪੀਂਦਾ ਇਹ, ਆਪਾਂ ਪੁੱਛਿਆ ਵੀ ਤੂੰ ਦੇਊਂਗਾ ਇਹਨੂੰ, ਤਾਂ ਉਹਨੇ ਕਿਹਾ ਵੀ ਨਹੀਂ। ਕਾਰਨ ਪੁੱਛਿਆ, ਉਹਨੇ ਕਿਹਾ ਇੱਕ ਤਾਂ ਇਹਦੇ ਸਿਰ ਤੇ ਦਸਤਾਰ ਬੰਨੀ ਆ, ਨੰਬਰ ਦੋ ਤੇ ਇਹ ਬੱਚਾ, ਇਹਨੂੰ ਤਾਂ ਮੈਂ ਕਦੀ ਬਣਾ ਦਊਂ। ਉਹ ਵੀ ਉਹ ਵੀ ਇੱਕ ਉੜੀਸਾ ਤੋਂ ਆ, ਪ੍ਰਵਾਸੀ ਉੜੀਸਾ ਤੋਂ ਆ ਉਹਨੇ।
ਪ੍ਰਵਾਸੀ ਨੇ ਉਹ ਵੀ ਇੱਕ,
ਪਰ ਉਹਨਾਂ ਨੂੰ ਉਹਨਾਂ ਨੂੰ ਕੋਈ ਮਤਲਬ ਨਹੀਂ, ਚਾਹੇ ਮੈਂ ਕਹਿੰਦਾ ਦੁੱਧ ਪੀਂਦਾ ਨਿਆਣਾ ਰੁੜਦਾ ਭੇਜ ਦੇ ਵੀ ਪੈਸੇ ਦੇ ਕੇ ਮੁੱਠੀ ਦੇ ਵਿੱਚ, ਉਹਨੇ ਦੇ ਦੇਣਾ ਤੇਰੀ ਮੁੱਠੀ 'ਚ ਸਮਾਨ ਦੇ ਦੇਣਾ ਉਹਨੂੰ।
ਉਹਨੂੰ ਦੇ ਦੇਣਗੇ।
ਇੱਕ ਘਟਨਾ ਨਹੀਂ ਹੋਈ, ਇਹ ਤਾਂ ਆਪਾਂ ਸਟਿੰਗ ਕੀਤਾ, ਇਹ ਤਾਂ ਨਿਆਣੇ ਤੋਂ ਆਪਾਂ ਮੜਵਾਇਆ ਆ। ਉਹਨੇ ਪਤਾ ਨਹੀਂ ਕਿੰਨੇ ਅਨੇਕਾਂ ਬੱਚਿਆਂ ਦੀ ਜ਼ਿੰਦਗੀ ਖਰਾਬ ਕਰੀ ਹੋਊ। ਜੇ ਹੁਣ ਬੱਚਾ ਕੋਈ ਨਸ਼ਾ ਲੈਣ ਜਾਊਗਾ, ਆਪਾਂ ਉਹਨੂੰ ਘੂਰਾਂਗੇ, ਜੇ ਹੁਣ ਬੰਦਾ ਉਹ ਘੂਰਦਾ ਵੀ ਨਹੀਂ ਪੁੱਤ ਤੇਰੇ ਲਈ ਸਹੀ ਚੀਜ਼ ਨਹੀਂ ਹੈਗੀ, ਠੀਕ ਆ, ਉਹਨੂੰ ਘੂਰਾਂਗੇ ਵੀ ਦਵਾਲਾਂਗੇ, ਉਹ ਦੁਬਾਰਾ ਉਹ ਦੁਕਾਨ ਤੇ ਨਾ ਜਾਊਗਾ।
ਹੂੰ ਹੂੰ
ਹੁਣ ਜਿਹੜੇ ਬੱਚੇ ਨੂੰ ਦਵਾਂਗੇ ਉਹ ਦੁਬਾਰਾ ਹੋਰ ਵੀ ਨਾ ਦਊਗਾ, ਉਹ ਪੰਜਾਬੀ ਭਾਵੇਂ ਨਾ ਦਊ, ਉਹਨੇ ਜਾਣਾ ਹੀ ਉਹਦੇ ਕੋਲ, ਉਹਦਾ ਪਿਆਰ ਵੀ ਉਹਦੇ ਨਾਲ ਬਣੂ।
ਸਿਗਰਟ ਤੰਬਾਕੂ ਨਾਬਾਲਗ ਬੱਚੇ ਨੂੰ ਦੇਣ ਦੇ ਮਾਮਲੇ 'ਚ ਲੀਗਲ ਤੌਰ ਤੇ ਜਿਹੜੀ ਤਕਰੀਬਨ ਸੱਤ ਸਾਲ ਦੀ ਤੇ ਇੱਕ ਲੱਖ ਰੁਪਇਆ ਜੁਰਮਾਨਾ ਬਣਦਾ, ਸੱਤ ਸਾਲ ਦੀ ਸਜ਼ਾ ਬਣਦੀ ਆ। ਲੱਗਦਾ ਕਿ ਇਹਨਾਂ ਲੋਕਾਂ ਦੇ ਉੱਪਰ ਲਾਗੂ ਹੋਊਗੀ, ਪ੍ਰਸ਼ਾਸਨ ਲਾਊ ਇਹ ਧਾਰਾਵਾਂ ਜਿਹੜੀਆਂ ਬਣਦੀਆਂ ਨੇ?
ਦੇਖੋ ਜੀ, ਜੇ ਨਾ ਲਾਊਗਾ ਅਸੀਂ ਤਸੱਲੀ ਕਰਾਵਾਂਗੇ। ਆਪਣੀ ਵਕੀਲ ਸਾਹਿਬ ਨਾਲ ਗੱਲ ਹੋਈ ਆ, ਆਪਾਂ ਆਪਦੇ ਵੱਲੋਂ ਕਾਰਵਾਈ ਕਰਾਈ ਆ, ਅਰੈਸਟ ਉਹਦੀ ਪਵਾਈ ਆ, ਉਹਦਾ ਸਾਰਾ ਤਾਮਜਾਮ ਜਿਹੜਾ ਜ਼ਬਤ ਕਰਵਾਇਆ ਆਪਾਂ ਉੱਥੋਂ। ਤੇ ਜੇ ਉਹ ਨਾ ਕਰਨਗੇ ਤੇ ਫਿਰ ਆਪਾਂ ਜਿਹੜਾ ਪ੍ਰਸ਼ਾਸਨ ਸੀਗਾ ਉਹ ਆਪਣੇ ਕੈਮਰਿਆਂ ਦੇ ਵਿੱਚ ਮੌਜੂਦ ਆ, ਜਿਹੜੇ ਵੀ ਪੁਲਿਸ ਅਫਸਰ ਸਾਹਿਬਾਨ ਸੀਗੇ ਜਾਂ ਜੋ ਵੀ ਮੁਲਾਜ਼ਮ ਔਨ ਡਿਊਟੀ ਸੀਗੇ, ਆਪਾਂ ਉਹਨਾਂ ਨੂੰ ਵਿੱਚ ਕਟਹਿਰੇ ਦੇ ਲੈ ਕੇ ਆਵਾਂਗੇ। ਦਿਓ ਭਾਈ ਜਵਾਬ, ਤੁਹਾਨੂੰ ਮੌਕੇ ਤੋਂ ਸਾਰੀਆਂ ਚੀਜ਼ਾਂ ਜ਼ਬਤ ਕਰਾਈਆਂ, ਤੁਸੀਂ ਇੱਥੇ ਕਿਉਂ ਨਹੀਂ ਕਾਰਵਾਈ ਕੀਤੀ?
ਹੂੰ
ਅਸੀਂ ਉਹਨਾਂ ਤੇ ਕਾਰਵਾਈ ਕਰਾਵਾਂਗੇ ਵਿੱਚ।
ਬਿਲਕੁਲ।
ਜੇ ਉਹਨਾਂ ਨੂੰ ਉਹਨਾਂ ਨਾਲ ਰਿਆਇਤ ਕਰਨਗੇ, ਜੇ ਉਹਨਾਂ ਨੂੰ ਛੱਡਣਗੇ, ਤੇ ਫਿਰ ਆਪਾਂ ਉਹ ਕੋਰਟ ਦੇ ਵਿੱਚ ਉਹਨਾਂ ਨੂੰ ਲੈ ਕੇ ਆਵਾਂਗੇ।
ਹੂੰ ਬਿਲਕੁਲ। ਅਲਾਂਟੇ ਮਾਲ ਦੇ ਕੋਲ ਚੰਡੀਗੜ੍ਹ ਦੇ ਵਿੱਚ ਇੱਕ ਪ੍ਰਵਾਸੀ ਸ਼ਖਸ ਦੇ ਵੱਲੋਂ ਜਿਹੜਾ ਸੀ ਇੱਥੇ ਤੰਬਾਕੂ ਤੇ ਬੀੜੀਆਂ ਸ਼ਰੇਆਮ ਜਿੱਥੇ ਵੇਚੀਆਂ ਜਾਂਦੀਆਂ ਨੇ ਤੇ ਉੱਥੇ ਨਾਬਾਲਗ ਬੱਚੇ ਵੀ ਨਹੀਂ ਬਖਸ਼ੇ ਜਾਂਦੇ।
ਫੋਨ ਕਿੱਥੇ ਮੇਰਾ? ਭਾਈ ਦਾ ਯਾਰ ਰੀਲਾਂ ਕੱਢ ਕੱਢ ਵੇਖੀ ਜਾਂਦਾ ਵੀ।